ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਜਿਉ ਤਨ ਕੁੱਲੂ ਪੀੜੀਐ ਰਤ ਨ ਭੂਰੀ ਡੇਹ। ਇਹ ਕੁੱਲੂ ਪਦ ਜਿਹੜਾ ਭਾਰਾ ਉਚਾਰਨ ਕਰਨਾ, ਪੀੜੀਐ ਪੋਲਾ ਬੋਲਣਾ, ਰਤ ਥੋੜਾ ਜਿਹਾ ਕਸ ਕੇ ਬੋਲਣਾ। ਜੀਉ ਵਈਐ ਚੌਖਨੀਐ ਸੱਚੇ ਸੰਦੜੈ ਨੇਹ। ਨਾਨਕ ਮੇਲ ਨਾ ਚੁੱਕਈ ਰਾਤੀ ਅਤੈ ਡੇਹ। ਮਹੱਲਾ ਤੀਜਾ। ਸੱਜਣ ਮੈਡਾ ਰੰਗੁਲਾ ਰੰਗ ਲਾਏ ਮਨ ਲੇ। ਜਿਉ ਮਾਜੀਠੈ ਕੱਪੜੇ ਰੰਗੇ ਭੀ ਪਾਹੇ। ਮਾਜੀਠੈ ਮੰਮੇ ਦਾ ਕੰਨਾ ਲਾ ਕੇ ਉਚਾਰਨ ਕਰਨਾ, ਮਜੀਠੈ ਨਹੀਂ ਕਹਿਣਾ। ਜਿਉ ਮਾਜੀਠੈ ਕੱਪੜੇ ਰੰਗੇ ਭੀ ਪਾਹੇ। ਨਾਨਕ ਰੰਗ ਨਾ ਉਤਰੈ ਬਿਆ ਨਾ ਲੱਗੈ ਕੇ। ਪੌੜੀ। ਹਰ ਆਪ ਵਰਤੈ ਆਪ ਹਰ ਆਪ ਬੁਲਾਏ ਦਾ। ਹਰ ਆਪ ਬੁਲਾਏ ਦਾ ਔਂਕੜ ਨਾਲ ਉਚਾਰਨ ਕਰਨਾ। ਹਰ ਆਪੇ ਸ੍ਰਿਸ਼ਟ ਸਵਾਰ ਸਿਰ ਧੰਦੈ ਲਾਏ ਦਾ। ਇਕਨਾ ਭਗਤੀ ਲਾਏ ਇੱਕ ਆਪ ਖੁਆਏ ਦਾ। ਇਕਨਾ ਮਾਰਗ ਪਾਏ ਇੱਕ ਉਜੜ ਪਾਏ ਦਾ। ਜਨ ਨਾਨਕ ਨਾਮ ਧਿਆਏ ਗੁਰਮੁਖ ਗੁਣ ਗਾਏ ਦਾ। ਇਹ ਗਾਏ ਦਾ ਗਾਏ ਦਾ ਈੜੀ ਦੇ ਲਾਂ ਲਾ ਕੇ ਨਹੀਂ ਇਹ ਪਦ ਉਚਾਰਨ ਕਰਨੇ, ਗੱਗੇ ਦਾ ਕੰਨਾ ਵਧਾ ਦੇਣਾ ਹੈ। ਗਾਏ ਦਾ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋ ਜਾਏ।
ਹਉਮੈ ਵਿੱਚੋਂ ਜਾਏ।
ਬੰਧਨ ਤੋੜੈ ਮੁਕਤ ਹੋਏ ਸੱਚੇ ਰਹੈ ਸਮਾਏ। ਇਸ ਜਗ ਮਹਿ ਨਾਮ ਅਲੱਭ ਹੈ।
ਅਲੱਪ ਉਚਾਰਨ ਕਰਨਾ ਥੋੜਾ ਜਿਹਾ ਕਸ ਕੇ। ਇਸ ਜਗ ਮਹਿ ਨਾਮ ਅਲੱਭ ਹੈ।
ਗੁਰਮੁਖ ਵਸੈ ਮਨ ਆਏ। ਨਾਨਕ ਜੋ ਗੁਰ ਸੇਵਹਿ ਆਪਣਾ ਹਉ ਤਿਨ ਬਲਿਹਾਰ ਜਾਉ। ਮਹੱਲਾ ਤੀਜਾ। ਮਨ ਮੁਖ ਮਨ ਅਜਿੱਤ ਹੈ।
ਮਨਮੁਖ ਮਨ ਅਜਿੱਤ ਹੈ।
ਮਨ ਮੁਖ ਮਨ ਅਜਿੱਤ ਹੈ ਦੂਜੈ ਲੱਗੈ ਜਾਏ। ਤਿਸ ਨੂੰ ਸੁਖ ਸੁਪਨਾ ਨਹੀਂ ਦੁਖੇ ਦੁਖ ਵਿਹਾਏ।
ਦੁਖੇ ਦੁਖ ਵਿਹਾਇ ਥੋੜਾ ਜਿਹਾ ਕਸ,
ਦੁਖੇ ਦੁਖ ਵਿਹਾਏ।
ਥੋੜਾ ਜਿਹਾ ਕਸ ਕੇ ਦੁਖੇ ਦੁਖ ਵਿਹਾਇ।
ਤਿਸ ਨੂੰ ਸੁਖ ਸੁਪਨਾ ਨਹੀਂ ਦੁਖੇ ਦੁਖ ਵਿਹਾਏ। ਘਰ ਘਰ ਪੜ ਪੜ ਪੰਡਿਤ ਥੱਕੇ ਸਿੱਧ ਸਮਾਧ ਲਗਾਏ।
ਇਹ ਮਨ ਵਸ ਨ ਆਵਈ ਥੱਕੇ ਕਰਮ ਕਮਾਏ। ਭੇਖ ਧਾਰੀ ਭੇਖ ਕਰ ਥੱਕੇ ਅੱਠ ਸੱਠ ਤੀਰਥ ਨਾਏ।
ਨਾਏ ਭਾਰਾ ਹੀ ਬੋਲਣਾ।
ਮਨ ਕੀ ਸਾਰ ਨ ਜਾਣਨੀ ਹਉਮੈ ਭਰਮ ਭੁਲਾਏ।
ਮਨ ਕੀ ਸਾਰ ਨਾ ਜਾਣਨੀ।
ਮਨ ਕੀ ਸਾਰ ਨ ਜਾਣਨੀ ਹਉਮੈ ਭਰਮ ਭੁਲਾਏ। ਗੁਰ ਪ੍ਰਸਾਦੀ ਭਉ ਪਿਆ ਵਡ ਭਾਗ ਵਸਿਆ ਮਨ ਆਏ। ਭੈ ਪਇਐ ਮਨ ਵਸ ਹੋਆ ਹਉਮੈ ਸ਼ਬਦ ਜਲਾਏ। ਸਚ ਰਤੇ ਸੇ ਨਿਰਮਲੇ ਜੋਤੀ ਜੋਤ ਮਿਲਾਏ। ਸਤਿਗੁਰ ਮਿਲਿਆ ਨਾਉ ਪਾਇਆ ਨਾਨਕ ਸੁਖ ਸਮਾਏ। ਪੌੜੀ ਏਹ ਭੂਪਤ ਰਾਣੇ ਰੰਗ ਦਿਨ ਚਾਰ ਸੁਹਾਵਣਾ। ਏਹੁ ਮਾਇਆ ਰੰਗ ਕੁਸੁੰਭ ਖਿਨ ਮਹਿ ਲਹਿ ਜਾਵਣਾ।
ਇਹ ਮਾਇਆ ਰੰਗ, ਇੱਥੇ ਠਮਕ ਲਾ ਕੇ ਕੁਸੁੰਬ, ਇੱਥੇ ਵਿਸਰਾਮ ਲਾ ਕੇ।
ਏਹੁ ਮਾਇਆ ਰੰਗ ਕੁਸੁੰਭ ਖਿਨ ਮਹਿ ਲਹਿ ਜਾਵਣਾ। ਚਲਦਿਆ ਨਾਲ ਨਾ ਚੱਲੈ ਸਿਰ ਪਾਪ ਲੈ ਜਾਵਣਾ। ਜਾਂ ਪਕੜ ਚਲਾਇਆ ਕਾਲ ਤਾਂ ਖਰਾ ਡਰਾ ਖਰਾ ਡਰਾਵਣਾ। ਖਰਾ
ਜਾਂ ਪਕੜ ਚਲਾਇਆ ਕਾਲ ਤਾਂ ਖਰਾ ਡਰਾਵਣਾ।
ਖਰਾ ਖਰਾ।
ਖਰਾ ਨਹੀਂ ਕਹਿਣਾ, ਖਰਾ ਹੀ ਬੋਲਣਾ ਪੋਲਾ।
ਜਾਂ ਪਕੜ ਚਲਾਇਆ ਕਾਲ ਤਾਂ ਖਰਾ ਡਰਾਵਣਾ। ਉਹ ਵੇਲਾ ਹੱਥ ਨ ਆਵੈ ਫਿਰ ਪਛਤਾਵਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।